ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS ਅੱਡਾ ਚੌਵੀ ਸੱਤ ਦੇ YouTube channel ਦੇ ਉੱਤੇ। ਸੋ ਮੈਂ ਪ੍ਰੀ ਦਾ ਪੇਪਰ ਹੋਏ ਨੂੰ ਕਾਫੀ ਦਿਨ ਹੋ ਗਏ ਨੇ, ਹੁਣ ਇੱਕ ਵੇਟ ਹੈ ਕਿ ਕਦੋਂ ਰਿਜ਼ਲਟ ਆਊਗਾ। ਪਰ ਬਹੁਤ ਸਾਰੇ ਬੱਚੇ ਜਿਹੜੇ ਇਦਾਂ ਦੇ ਆ ਜਿਨ੍ਹਾਂ ਨੂੰ ਆਪਣੀ ਤਿਆਰੀ ਤੇ ਬੜਾ ਭਰੋਸਾ ਆ, ਜਿਨ੍ਹਾਂ ਨੂੰ ਰਿਜ਼ਲਟ ਤੇ ਭਰੋਸਾ ਹੈ ਕਿ ਉਹਨਾਂ ਦੇ ਫੇਵਰ ਦੇ ਵਿੱਚ ਹੀ ਆਊਗਾ ਪ੍ਰੀ ਦਾ ਰਿਜ਼ਲਟ, ਉਹਨਾਂ ਨੇ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਸੋ ਉਹਨਾਂ ਬੱਚਿਆਂ ਦੇ ਲਈ ਜਿਹੜੇ ਆਪਣੇ ਆਪ ਤੇ ਭਰੋਸਾ ਕਰਦੇ ਨੇ, ਜਿਨ੍ਹਾਂ ਦੇ ਸੁਪਨੇ ਬਹੁਤ ਵੱਡੇ ਨੇ ਕਿ ਅਸੀਂ ਇਸ ਵਾਰ ਐਗਜ਼ਾਮ ਕਲੀਅਰ ਕਰਨਾ ਆ, ਉਹਨਾਂ ਦੇ ਲਈ ਸਪੈਸ਼ਲ ਸੈਸ਼ਨ ਲੈ ਕੇ ਆਏ ਜਿਹਦੇ ਵਿੱਚ ਆਪਾਂ ਇੱਕ ਬੈਚ ਲਾਂਚ ਕੀਤਾ ਹੋਇਆ ਆ। ਉਸ ਬੈਚ ਦੇ ਬਾਰੇ ਜਾਣਕਾਰੀ ਦੇਵਾਂਗੇ, ਤੁਸੀਂ ਕਿਵੇਂ ਤੁਸੀਂ ਸਾਡੇ ਨਾਲ ਜੁੜ ਕੇ ਮੇਨਸ ਦੀ ਤਿਆਰੀ ਕਰ ਸਕਦੇ ਹੋ, ਆਪਣਾ ਮੇਨਸ ਦਾ ਬੈਚ ਖਾਸ ਕਿਵੇਂ ਹੋਣ ਵਾਲਾ ਆ, ਉਹਦਾ ਫੀਸ ਸਟਰਕਚਰ ਕੀ ਹੋਊਗਾ। ਇਹਦੇ ਨਾਲ ਨਾਲ ਜਿਹੜੇ ਸਟੂਡੈਂਟ ਇਦਾਂ ਦੇ ਜਿਹੜੇ ਕਹਿੰਦੇ ਸਰ ਸਾਡੇ ਨੰਬਰ ਓਨੇ ਨਹੀਂ ਬਣਦੇ, ਅਸੀਂ ਹਜੇ ਥੋੜ੍ਹਾ ਕੌਨਫੀਡੈਂਸ ਨਹੀਂ ਹੈ ਕਿ ਅਸੀਂ ਜਿਹੜੀ ਮੇਨਸ ਦੀ ਤਿਆਰੀ ਆ ਉਹ ਰਿਜ਼ਲਟ ਤੋਂ ਬਾਅਦ ਹੀ ਸ਼ੁਰੂ ਕਰਨੀ ਆ, ਉਹਨਾਂ ਦੇ ਲਈ ਵੀ ਕੁਝ ਸਪੈਸ਼ਲ ਗਿਫਟ ਇਸ ਸੈਸ਼ਨ ਦੇ ਵਿੱਚ ਹੈਗਾ ਆ। ਸੋ ਇਹਨੂੰ ਧਿਆਨ ਦੇ ਨਾਲ ਜ਼ਰੂਰ ਦੇਖਿਓ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਜ਼ਰੂਰ ਪਹੁੰਚਾ ਦਿਓ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਚਲੋ ਜੀ, ਕਰਦੇ ਆਪਾਂ ਸ਼ੁਰੂਆਤ। ਸੋ ਜੇ ਦੇਖਿਆ ਜਾਵੇ, ਸਭ ਤੋਂ ਪਹਿਲੀ ਗੱਲ, ਜਿਹੜੇ ਸਟੂਡੈਂਟਸ ਕਹਿੰਦੇ ਆ ਵੀ ਅਸੀਂ ਹਜੇ ਦੁਚਿੱਤੀ ਵਿੱਚ ਆ, ਸਾਨੂੰ ਸਮਝ ਨਹੀਂ ਲੱਗ ਰਹੀ ਵੀ ਕੀ ਅਸੀਂ ਤਿਆਰੀ ਸਟਾਰਟ ਕਰੀਏ ਜਾਂ ਨਾ ਕਰੀਏ। ਇੱਕ ਹੋਰ ਗੱਲ, ਬਹੁਤ ਸਾਰੇ ਬੱਚਿਆਂ ਦਾ ਸਵਾਲ ਹੈ ਕਿ ਸਰ ਅਸੀਂ ਸੈਲਫ ਸਟੱਡੀ ਕਰੀਏ ਜਾਂ ਬੈਚ ਦੇ ਵਿੱਚ ਐਨਰੋਲ ਕਰੀਏ। ਇਹਦੇ ਉੱਤੇ ਮੈਂ ਅੱਜ ਹੀ ਬਹੁਤ ਜਲਦੀ ਇੱਕ ਵੀਡੀਓ ਲੈ ਕੇ ਆਉਣ ਲੱਗਾ ਵੀ ਸੈਲਫ ਸਟੱਡੀ ਵਰਸਸ ਕੋਚਿੰਗ ਦੇ ਵਿੱਚ ਕੀ ਡਿਫਰੈਂਸ ਹੁੰਦਾ ਹੈ। ਡਿਸਾਈਡ ਤੁਸੀਂ ਕਰਨਾ ਹੈ, ਲੇਕਿਨ ਮੈਂ ਇੱਕ ਕੰਪੈਰੀਜ਼ਨ ਜ਼ਰੂਰ ਲੈ ਕੇ ਆਉਂਗਾ ਵੀ ਤੁਹਾਨੂੰ ਕੀ ਚਾਹੀਦਾ ਹੈ ਕਿ ਤੁਸੀਂ ਸੈਲਫ ਸਟੱਡੀ ਕਰੋ ਜਾਂ ਫਿਰ ਕੋਚਿੰਗ ਨੂੰ ਜੁਆਇਨ ਕਰੋ। ਉਹਦੇ ਤੇ ਇੱਕ ਵੀਡੀਓ ਆ ਰਹੀ ਹੈ, ਬੜੀ ਇੱਕ ਇੰਟਰਸਟਿੰਗ ਵੀਡੀਓ ਹੋਣ ਵਾਲੀ ਹੈ ਜੀ। ਸੋ ਇਹ ਟੈਲੀਗ੍ਰਾਮ ਚੈਨਲ ਹੈ, ਜਿਹੜੇ ਬੱਚੇ ਹਜੇ ਸੋਚ ਰਹੇ ਕਿ ਵੇਟ ਕਰਾਂਗੇ ਰਿਜ਼ਲਟ ਦੀ, ਉਸ ਤੋਂ ਬਾਅਦ ਜੁਆਇਨ ਕਰਾਂਗੇ, Punjab P C S mains warriors ਦੋ ਹਜ਼ਾਰ ਪੱਚੀ ਛੱਬੀ, ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ। ਉਹਦੇ ਤੇ ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਤੁਹਾਡੇ ਐਗਜ਼ਾਮ ਰਿਲੇਟਡ ਤੁਹਾਨੂੰ ਮਿਲਦੀ ਰਹੂਗੀ। ਹੁਣ ਆਪਾਂ ਆਉਂਦੇ ਹਾਂ ਮੇਨ ਜਿਹੜਾ ਹੈਗਾ ਆਪਣਾ ਅੱਜ ਦਾ ਬੈਚ। ਸੋ ਸਭ ਤੋਂ ਪਹਿਲਾਂ ਜਦੋਂ ਅਸੀਂ ਪ੍ਰੀ ਤੋਂ ਬਾਅਦ ਮੇਨਸ ਕਲੀਅਰ ਕਰਨਾ, ਫਿਰ ਇੰਟਰਵਿਊ ਕਲੀਅਰ ਕਰਨੀ ਹੈ, ਤਾਂ ਹੀ ਸਾਨੂੰ ਨੌਕਰੀ ਮਿਲਣੀ ਹੈ। ਪ੍ਰੀ ਕਲੀਅਰ ਕਰਕੇ ਜੌਬ ਨਹੀਂ ਮਿਲਦੀ, ਸਾਨੂੰ ਸਭ ਨੂੰ ਪਤਾ ਹੈ। ਜਦੋਂ ਮੇਨਸ ਨੂੰ ਮੈਂ ਕਲੀਅਰ ਕਰਨ ਬਾਰੇ ਸੋਚਦਾ ਤਾਂ ਮੇਰੇ ਕੋਲੇ ਕੀ ਕੀ ਹੋਣਾ ਚਾਹੀਦਾ ਹੈ। ਸੋ ਮੇਨਲੀ ਅਸੀਂ ਸੋਚਦੇ ਹਾਂ ਵੀ ਇਹ ਚਾਰ ਪਿਲਰਸ ਨੇ ਜਿਨ੍ਹਾਂ ਦੇ ਸਹਾਰੇ ਮੇਨਸ ਖੜਾ ਹੈ, ਯਾਨੀ ਕਿ ਤੁਸੀਂ ਕਿਤਿਓਂ ਵੀ ਪੜ੍ਹ ਰਹੇ ਹੋ, ਸੈਲਫ ਸਟੱਡੀ ਕਰ ਰਹੇ ਹੋ, ਸਾਡੇ ਕੋਲੋਂ ਪੜ੍ਹ ਰਹੇ ਹੋ, ਇਹ ਚਾਰ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਮੇਨਸ ਨੂੰ ਕਲੀਅਰ ਕਰਨ ਬਾਰੇ ਸੋਚ ਸਕਦੇ ਹੋ। ਠੀਕ ਹੈ ਜੀ। ਸਭ ਤੋਂ ਪਹਿਲੇ ਨੰਬਰ ਤੇ ਹੈਗਾ ਸਾਡੇ ਕੋਲੇ ਕੁਆਲਿਟੀ ਕੰਟੈਂਟ। ਹੁਣ ਕੁਆਲਿਟੀ ਕੰਟੈਂਟ ਦੇ ਵਿੱਚ ਤੁਹਾਡੀਆਂ ਕਲਾਸਿਸ ਹੋ ਜਾਂਦੀਆਂ ਨੇ, ਜੋ ਵੀ ਮੇਨਸ ਓਰੀਐਂਟਡ ਸਿਲੇਬਸ ਹੈ ਉਹਦੇ ਨੋਟਸ ਹੋ ਗਏ, ਚਾਹੇ ਉਹ ਕਰੰਟ ਅਫੇਅਰਸ ਦਾ, ਚਾਹੇ ਉਹ ਸਟੈਟਿਕ ਸਬਜੈਕਟਸ ਨੇ, ਚਾਹੇ ਉਹ ਪੰਜਾਬੀ ਹੋ ਗਿਆ, ਇੰਗਲਿਸ਼ ਹੋ ਗਿਆ, ਸਟੈਟਸ ਹੋ ਗਿਆ, ਇਹ ਸਾਰੀਆਂ ਚੀਜ਼ਾਂ ਦਾ ਕੁਆਲਿਟੀ ਕੰਟੈਂਟ ਜਿਹੜਾ ਐਗਜ਼ਾਮ ਓਰੀਐਂਟਡ ਹੋਵੇ। ਪੜ੍ਹਦੇ ਹੈਗੇ ਅਸੀਂ ਕਈ ਵਾਰ ਇੱਦਾਂ ਦੀ ਮਾਰਕੀਟ ਦੇ ਵਿੱਚੋਂ ਕਿਤਾਬ ਲਿਆਉਣੀ ਕਿ ਜਿਹੜੀ ਐਗਜ਼ਾਮ ਓਰੀਐਂਟਡ ਨਹੀਂ ਹੁੰਦੀ। ਮੇਰੇ ਯਾਦ ਹੈ ਜਦੋਂ ਪ੍ਰੀ ਸੀਗਾ ਉਸ ਸਮੇਂ ਇੱਕ ਇੱਦਾਂ ਦੀ ਕਿਤਾਬ ਆ ਜਿਹਦੇ ਵਿੱਚ ਸਾਰੇ ਸਬਜੈਕਟ ਸੀਗੇ ਤੇ ਬਹੁਤ ਸਾਰੇ ਬੱਚਿਆਂ ਨੇ ਉਸ ਕਿਤਾਬ ਨੂੰ ਆਰਡਰ ਕੀਤਾ ਜਾਂ ਮਾਰਕੀਟ ਚੋਂ ਲੈ ਕੇ ਤੇ ਪੜ੍ਹ ਰਹੇ ਸੀਗੇ। ਬਾਅਦ ਦੇ ਵਿੱਚ ਮੈਨੂੰ ਦੱਸ ਰਹੇ ਕਿ ਸਰ ਉਹਦੇ ਵਿੱਚੋਂ ਕੁਝ ਵੀ ਨਹੀਂ ਆਇਆ। ਹੁਣ ਉਹਨਾਂ ਬੱਚਿਆਂ ਨੇ ਪੜ੍ਹਿਆ, ਟਾਈਮ ਵੀ ਸਪੈਂਡ ਕੀਤਾ, ਆਪਣੇ ਵੱਲੋਂ ਇਨਵੈਸਟ ਵੀ ਕੀਤਾ, ਲੇਕਿਨ ਉਹ ਕੁਆਲਿਟੀ ਕੰਟੈਂਟ ਨਾ ਹੋਣ ਕਰਕੇ ਉਹਨਾਂ ਨੂੰ ਰਿਜ਼ਲਟ ਜਿਹੜਾ ਸੀਗਾ ਉਹ ਉਹਦੇ ਆਸੇ-ਪਾਸੇ ਵੀ ਨਹੀਂ ਦਿਖ ਰਿਹਾ। ਉਹਨਾਂ ਨੂੰ ਪਹਿਲਾਂ ਹੀ ਪਤਾ ਵੀ ਸਾਡੇ ਹੱਥ ਖੜੇ ਆ ਜੀ। ਇਸ ਕਰਕੇ ਕੁਆਲਿਟੀ ਕੰਟੈਂਟ ਹੋਣਾ ਬਹੁਤ ਜ਼ਰੂਰੀ ਹੈ ਸਾਰੇ ਸਬਜੈਕਟਸ ਦਾ ਹੀ। ਦੂਜੇ ਨੰਬਰ ਤੇ ਉੱਤੇ ਦੇਖਿਆ ਜਾਵੇ ਤਾਂ ਸਾਡੇ ਕੋਲੇ ਡੇਲੀ ਆਨਸਰ ਰਾਈਟਿੰਗ ਕਰਨੀ ਬਹੁਤ ਜ਼ਰੂਰੀ ਹੈ ਮੇਨਸ ਦੇ ਲਈ।
ਆਨਸਰ ਰਾਈਟਿੰਗ ਵਿੱਚ ਅਸੀਂ ਸਿੱਖਦੇ ਹਾਂ ਵੀ ਸਾਡੀ ਆਨਸਰ ਰਾਈਟਿੰਗ ਦੀ ਸਪੀਡ ਹੋਵੇ, ਅਸੀਂ ਆਨਸਰ ਕਿੱਦਾਂ ਦਾ ਲਿਖਣਾ, ਜਿਹੜਾ ਕੁਐਸਚਨ ਦੀ ਡਿਮਾਂਡ ਕੀ ਹੈ, ਐਂਡ ਕੁਐਸਚਨ ਦੇ ਅਕੋਰਡਿੰਗ ਹੀ ਆਨਸਰ ਲਿਖਣਾ ਹੈ, ਆਪਣੇ ਅਕੋਰਡਿੰਗ ਆਨਸਰ ਨਹੀਂ ਲਿਖਣਾ। ਐਂਡ ਇੱਥੇ ਕਿਤੇ ਨਾ ਕਿਤੇ ਅਸੀਂ ਕੋਸ਼ਿਸ਼ ਕਰਨੀ ਹੈ ਵੀ ਜਿਹੜਾ ਐਗਜ਼ਾਮੀਨਰ ਉਹ ਕੀ ਸੋਚ ਰਿਹਾ ਹੋਊਗਾ ਇਸ ਕੁਐਸਚਨ ਦੇ ਬਾਰੇ, ਕਿ ਬੱਚਾ ਕਿੱਦਾਂ ਦਾ ਆਨਸਰ ਕਰੇ ਤਾਂ ਮੈਂ ਇਹਦੇ ਵਿੱਚੋਂ ਵੱਧ ਤੋਂ ਵੱਧ ਨੰਬਰ ਦੇਵਾਂ। ਸੋ ਉਸ ਥਾਟ ਨੂੰ, ਉਸ ਰਾਈਟਿੰਗ ਸਪੀਡ ਨੂੰ, ਉਸ ਕੁਆਲਿਟੀ ਨੂੰ, ਆਨਸਰ ਦੀ ਐਨਰਿਚਮੈਂਟ ਜਿਹੜੀ ਕਰਨੀ ਆਪਾਂ ਆਨਸਰ ਦੀ ਕੁਆਲਿਟੀ ਵਾਈਜ਼, ਉਹਦੇ ਵਿੱਚ ਕੀ ਕੀ ਕੰਟੈਂਟ ਹੋਣਾ ਚਾਹੀਦਾ, ਕੀ ਫਰੇਮਵਰਕ ਹੋਣਾ ਚਾਹੀਦਾ ਆ, ਉਹ ਸਾਰਾ ਕੁਝ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਯਾਨੀ ਕਿ ਡੇਲੀ ਦੇ ਚਾਰ ਪੰਜ ਆਨਸਰ ਜ਼ਰੂਰ ਲਿਖੋਗੇ। ਨਾਲ ਦੀ ਨਾਲ ਡਿਸਕਸ਼ਨ ਬੜੀ ਜ਼ਰੂਰੀ ਹੈ ਵੀ ਤੁਸੀਂ ਕੋਈ ਕੁਐਸਚਨ ਲਿਆ, ਆਪਸ ਵਿੱਚ ਬੈਠੇ ਹੋ ਗਰੁੱਪ ਦੇ ਵਿੱਚ ਡਿਸਕਸ ਕਰ ਰਹੇ ਹੋ। ਸੋ ਇਹ ਦੋ ਤਿੰਨ ਚੀਜ਼ਾਂ ਆਨਸਰ ਰਾਈਟਿੰਗ ਦੇ ਲਈ ਸਾਨੂੰ ਕਰਨੀਆਂ ਬਹੁਤ ਜ਼ਰੂਰੀ ਨੇ ਤੇ ਡੇਲੀ ਕਰਨੀਆਂ ਨੂੰ। ਇਹ ਨਹੀਂ ਹੋ ਸਕਦਾ ਵੀ ਅੱਜ ਕਰ ਲਿਆ, ਦੋ ਦਿਨ ਛੱਡ ਕੇ ਕਰ ਲਾਂਗੇ, ਨਹੀਂ। ਉਦੋਂ ਬਾਅਦ ਟੈਸਟ ਸੀਰੀਜ਼। ਹੁਣ ਟੈਸਟ ਸੀਰੀਜ਼ ਤਾਂ ਬਾਈ ਮੇਨਸ ਦੀ ਬਹੁਤ ਜ਼ਰੂਰੀ ਹੈ, ਹੈ ਨਾ? ਚਾਹੇ ਤੁਸੀਂ ਜਦੋਂ ਵੀ ਸ਼ੁਰੂ ਕਰਤੀ ਆਪਦੀ ਪੜ੍ਹਾਈ, ਟੈਸਟ ਲਾਉਣੇ ਸ਼ੁਰੂ ਕਰ ਦਿਓ, ਕਿਉਂਕਿ ਆਨਸਰ ਰਾਈਟਿੰਗ ਦੇ ਵਿੱਚ ਤੁਸੀਂ ਡੇਲੀ ਦੇ ਆਪਣੇ ਸਬਜੈਕਟ ਦੇ ਆਨਸਰ ਲਿਖ ਰਹੇ ਹੋ, ਬਟ ਜਿਹੜਾ ਹੁੰਦਾ ਟੈਸਟ ਸੀਰੀਜ਼, ਉਹਦੇ ਵਿੱਚ ਪ੍ਰੋਪਰ ਐਗਜ਼ਾਮ ਵਾਲੀ ਫੀਲਿੰਗ ਲੈਂਦੇ ਹੋ। ਸੋ ਟੈਸਟ ਸੀਰੀਜ਼ ਮਸਟ ਹੈ, ਚਾਹੇ ਉਹ ਪ੍ਰੀ ਦੀ ਗੱਲ ਕਰ ਲਈ, ਚਾਹੇ ਹੁਣ ਗੱਲ ਕਰ ਲਈ, ਅਸੀਂ ਹਮੇਸ਼ਾ ਕਹਿੰਦੇ ਆ ਟੈਸਟ ਸੀਰੀਜ਼ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਜੀ। ਉਦੋਂ ਬਾਅਦ ਆ ਗਿਆ ਸਾਡੇ ਕੋਲੇ ਫੀਡਬੈਕ ਤੇ ਮੈਂਟਰਸ਼ਿਪ। ਹੁਣ ਫੀਡਬੈਕ ਤੇ ਮੈਂਟਰਸ਼ਿਪ ਕਿਉਂ ਜ਼ਰੂਰੀ ਹੈ? ਜੋ ਤੁਸੀਂ ਆਨਸਰ ਲਿਖਿਆ, ਤੁਹਾਨੂੰ ਕੋਈ ਦੱਸਣ ਵਾਲਾ ਹੋਵੇ ਨਾ ਕਿ ਆਨਸਰ ਸਹੀ ਹੈ, ਗਲਤ ਹੈ, ਇਹਦੇ ਵਿੱਚ ਕੀ ਇੰਪਰੂਵਮੈਂਟ ਹੋ ਸਕਦੀ ਹੈ। ਮੇਰੇ ਯਾਦ ਹੈ, ਮੇਰੀ ਕੱਲ ਇੱਕ ਦੋ ਬੱਚਿਆਂ ਨਾਲ ਗੱਲ ਹੋਈ ਜਿਹੜੇ ਯੂਪੀਐਸਸੀ ਵਾਲੇ ਵੀ ਸੀਗੇ, ਕਿਉਂਕਿ ਮੈਂ ਬਿਜ਼ੀ ਸੀਗਾ, ਤੁਹਾਨੂੰ ਪਤਾ ਹੈ ਤੋ, ਲੇਕਿਨ ਮੈਂ ਟਾਈਮ ਕੱਢਿਆ ਕਿ ਦੋ ਚਾਰ ਬੱਚਿਆਂ ਨਾਲ ਗੱਲ ਕਰਾਂ। ਉਹਨਾਂ ਨੇ ਦੱਸਿਆ ਵੀ ਸਰ, ਅਸੀਂ ਦੋ ਵਾਰ ਮੇਨਸ ਲਿਖਿਆ ਯੂਪੀਐਸਸੀ, ਲੇਕਿਨ ਇੱਕ ਦੋ ਕਮੀਆਂ ਰਹਿ ਗਈਆਂ। ਮੈਂ ਪੁੱਛਿਆ ਕੀ? ਕਹਿੰਦੇ ਸਰ, ਪਹਿਲੀ ਗੱਲ ਸਾਨੂੰ ਕੋਈ ਮੈਂਟਰ ਕਰਨ ਵਾਲਾ ਹੀ ਨਹੀਂ ਸੀਗਾ। ਤੇ ਮੈਂ ਕਿਹਾ ਹੁਣ ਨਾ ਘਬਰਾਓ, ਉਹਨਾਂ ਦੇ ਮੈਂ ਆਨਸਰਸ ਮੰਗਵਾਏ ਨੇ, ਮੈਂ ਦੇਖ ਰਿਹਾ ਵੀ ਕਿੱਥੇ ਉਹਨਾਂ ਨੂੰ ਐਰਰ ਆ ਰਿਹਾ। ਸੋ ਤਾਂ ਕਿ ਉਹ ਮੈਂਟਰਸ਼ਿਪ ਵਾਲਾ ਪੋਰਸ਼ਨ ਮਿਸ ਕਰ ਰਹੇ ਸੀਗੇ, ਤਾਂ ਕਰਕੇ ਉਹਨਾਂ ਦੇ ਦੋ ਸਾਲ ਯੂਪੀਐਸਸੀ ਵਿੱਚ ਬਰਬਾਦ ਹੋਏ। ਪ੍ਰੀ ਕਲੀਅਰ ਕੀਤਾ ਲੇਕਿਨ ਮੇਨਸ ਰਹਿ ਜਾਂਦਾ ਸੀਗਾ। ਪਰ ਇਸ ਵਾਰ ਜਦੋਂ ਰਿਜ਼ਲਟ ਆਊਗਾ, ਤੁਹਾਡੇ ਨਾਮ ਤਾਂ ਹੋਣਗੇ, ਜਿਹੜੇ ਪ੍ਰੋਪਰਲੀ ਤਿਆਰੀ ਕਰ ਰਹੇ ਨੇ ਉਹਨਾਂ ਬੱਚਿਆਂ ਦੇ ਨਾਮ ਵੀ ਜ਼ਰੂਰ ਹੋਣਗੇ ਜਿਹੜੇ ਯੂਪੀਐਸਸੀ ਵਿੱਚ ਰਹਿ ਗਏ ਨੇ। ਸੋ ਵੱਧ ਤੋਂ ਵੱਧ ਬੱਚੇ ਆਪਣੇ ਜਿਹੜੇ ਇਸ ਵਾਰ ਮੇਨਸ ਦੇ ਵਿੱਚ ਜ਼ਰੂਰ ਹੋਣਗੇ। ਚਲੋ, ਸੋ ਇਹ ਹੋ ਗਿਆ ਸਾਡੇ ਕੋਲੇ ਵੀ ਇਹ ਕੰਪੋਨੈਂਟ ਹੋਣੇ ਚਾਹੀਦੇ ਨੇ, ਚਾਰ ਪਿੱਲਰ ਨੇ, ਜਿਨ੍ਹਾਂ ਤੋਂ ਤੁਸੀਂ ਇੱਕ ਵੀ ਪਿੱਲਰ ਮਿਸ ਕਰੋਗੇ ਤਾਂ ਓਬਵੀਅਸ ਆ ਤੁਸੀਂ ਰਿਜ਼ਲਟ ਤੋਂ ਬਾਹਰ ਹੋਵੋਗੇ। ਚਾਰੋਂ ਪੂਰੇ ਕਰੋਗੇ, ਤੁਹਾਡੇ ਚਾਂਸ ਨੇ ਵੀ ਤੁਸੀਂ ਮੇਨਸ ਤੋਂ ਬਾਅਦ ਇੰਟਰਵਿਊ ਲਈ ਜ਼ਰੂਰ ਜਾਓਗੇ, ਕਿਉਂਕਿ ਕੁਝ ਵੀ ਚੀਜ਼ਾਂ ਕਨਫਰਮ ਨਹੀਂ ਨਾ ਹੁੰਦੀਆਂ। ਠੀਕ ਹੈ, ਚਲੋ ਉਸ ਤੋਂ ਬਾਅਦ ਹੁਣ ਅਸੀਂ ਕੀ ਤੁਹਾਨੂੰ ਦੇ ਰਹੇ ਹਾਂ, ਸਾਡੇ ਬੈਚ ਦੇ ਵਿੱਚ ਫੀਚਰਸ ਕੀ ਨੇ? ਸਭ ਤੋਂ ਪਹਿਲੀ ਗੱਲ ਹੈਗਾ ਆਪਣੇ ਕੋਲੇ ਕਿ ਸਾਡੇ ਕੋਲੇ ਵੀਕਲੀ ਪੀਸੀਐਸ ਟੌਪਰਸ ਦੇ ਇੰਟਰੈਕਸ਼ਨ ਹੋਇਆ ਕਰੂਗੀ। ਸਭ ਤੋਂ ਖਾਸ, ਜਿਵੇਂ ਜਿਹੜੇ ਟੌਪਰ ਲੱਗ ਚੁੱਕੇ ਨੇ, ਉਹ ਮੇਨਸ ਕਲਾਸ ਦੇ ਵਿੱਚ ਆ ਕੇ ਤੁਹਾਨੂੰ ਦੱਸਿਆ ਕਰਨਗੇ ਵੀ ਇਦਾਂ ਆਪਾਂ ਤਿਆਰੀ ਕਰਨੀ, ਇਦਾਂ ਕਰਨੀ। ਸੋ ਆਪਦੇ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਗੇ, ਤੁਹਾਨੂੰ ਕੁਝ ਆਈਡੀਆਜ਼ ਦੇਣਗੇ। ਦੂਜੇ ਨੰਬਰ ਦੇ ਉੱਤੇ ਆਪਣੇ ਕੋਲੇ ਜਿਹੜਾ ਹੈਗਾ ਥ੍ਰੀ ਲੈਵਲ ਅਪਰੋਚ ਹੋਊਗੀ ਆਨਸਰ ਰਾਈਟਿੰਗ ਦੀ। ਸਿਲੇਬਸ ਤਾਂ ਆਪਾਂ ਕਵਰ ਕਰਾਉਣਾ ਹੀ ਕਰਾਉਣਾ, ਉਹਦੇ ਵਿੱਚ ਕੋਈ ਹੈ ਹੀ ਨਹੀਂ ਦੋ ਰਾਏ ਵੀ ਸਰ ਸਿਲੇਬਸ ਨਹੀਂ ਹੋਊਗਾ, ਹੋਊਗਾ। ਕਲਾਸਿਸ ਹੋਣਗੀਆਂ, ਹਾਂਜੀ ਹੋਣਗੀਆਂ, ਲੇਕਿਨ ਆਨਸਰ ਰਾਈਟਿੰਗ ਨੂੰ ਲੈ ਕੇ ਥ੍ਰੀ ਅਪਰੋਚ ਆ। ਪਹਿਲੀ ਅਪਰੋਚ ਕਿਹੜੀ? ਵੀ ਜਿਹੜਾ ਸਬਜੈਕਟ ਹੈ, ਫੋਰ ਐਗਜ਼ਾਮਪਲ ਮੈਂ ਪੰਜਾਬ ਜੀਕੇ ਦੇ ਆ ਕੋਈ ਟੌਪਿਕ ਤੁਹਾਡੇ ਲਈ ਲੈ ਕੇ ਆਇਆ, ਕਲਾਸ ਦੇ ਵਿੱਚ ਆਪਾਂ ਡਿਸਕਸ ਕੀਤਾ, ਉਹਦੇ ਵਿੱਚੋਂ ਕਿੱਦਾਂ ਦੇ ਕੁਐਸਚਨ ਬਣ ਸਕਦੇ ਮੈਂ ਤੁਹਾਨੂੰ ਦੇਵਾਂਗਾ। ਪਹਿਲਾਂ ਮੈਂ ਕੰਟੈਂਟ ਪੜ੍ਹਾਤਾ, ਉਹਦੇ ਨੋਟਸ ਦੇਤੇ, ਫਿਰ ਉਹਦੇ ਕੁਐਸਚਨਸ ਦੇਤੇ ਕਿ ਬਾਈ ਅੱਜ ਘਰੋਂ ਦੋ ਤਿੰਨ ਲਿਖ ਕੇ ਲਿਆਇਓ। First approach. Second approach, ਇੱਕ ਕਲਾਸ ਤੁਹਾਡੀ ਡੇਲੀ ਹੋਇਆ ਕਰੂਗੀ ਜਿਹਦੇ ਵਿੱਚ ਲਾਈਵ ਆਨਸਰ ਰਾਈਟਿੰਗ ਸੈਸ਼ਨ ਹੋਇਆ ਕਰਨਗੇ। ਜਿਵੇਂ ਤੁਸੀਂ ਬੈਠੇ ਹੋ, ਠੀਕ ਹੈ, ਆਨਲਾਈਨ ਬੈਠੇ ਹੋ ਘਰੇ, ਤੁਹਾਨੂੰ ਇੱਕ ਬੋਰਡ ਦੇ ਉੱਤੇ ਕੁਐਸਚਨ ਲਿਖ ਕੇ ਦੇ ਦਿੱਤਾ। ਸਾਡੇ ਕੋਲ ਇਦਾਂ ਦੇ ਸੌਫਟਵੇਅਰ ਹੈਗੇ ਆ ਵੀ ਤੁਸੀਂ ਗੱਲ ਕਰ ਸਕਦੇ ਹੋ। ਇੱਧਰੋਂ ਤੁਹਾਡਾ ਮਾਈਕ ਔਨ ਕੀਤਾ, ਤੁਸੀਂ ਦੱਸਣਾ ਵੀ ਸਰ ਇਹਦਾ ਆਨਸਰ ਕੀ ਹੋ ਸਕਦਾ ਹੈ। That is live answer writing session. ਦੂਜੀ ਅਪਰੋਚ ਇਹ ਹੋਊਗੀ ਵੀ ਇੱਕ ਘੰਟੇ ਵਿੱਚ ਆਪਾਂ ਤਿੰਨ ਚਾਰ ਆਨਸਰ ਇਦਾਂ ਡਿਸਕਸ ਕਰ ਲਾਂਗੇ। ਉਹਦੇ ਨਾਲ ਕੀ ਹੋਊਗਾ? ਤੁਹਾਡਾ ਆਪਦਾ ਆਈਡੀਆ ਤਾਂ ਹੈਗਾ, ਤੁਸੀਂ ਜਿਹੜੇ ਬਾਕੀ ਬੱਚਿਆਂ ਨੂੰ ਸੁਣ ਰਹੇ ਉਹਦੇ ਆਈਡੀਆਜ਼ ਹੋਣਗੇ ਤੇ ਨਾਲ ਦੀ ਨਾਲ ਟੀਚਰ ਆਪਦਾ ਆਈਡੀਆ ਦੇਊਗਾ। ਤੀਜੀ ਅਪਰੋਚ ਜਿਹੜੀ ਹੋਊਗੀ, that is answer writing ਦਾ ਜਿਹੜੀ ਟੈਸਟ ਸੀਰੀਜ਼ ਆ। ਸੋ ਟੈਸਟ ਸੀਰੀਜ਼ ਆਪਾਂ ਲਾਵਾਂਗੇ, ਯਾਨੀ ਕਿ ਟੈਸਟ ਲਾਵਾਂਗੇ। ਸੋ ਤਿੰਨ ਆਨਸਰ ਰਾਈਟਿੰਗ ਦੇ ਲੈਵਲ ਹੋਣਗੇ ਜਾਂ ਥ੍ਰੀ ਅਪਰੋਚਸ ਹੋਣਗੇ ਸਾਡੇ ਆਨਸਰ ਰਾਈਟਿੰਗ ਨੂੰ ਲੈ ਕੇ, ਕਿਉਂਕਿ ਆਨਸਰ ਰਾਈਟਿੰਗ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਨੈਕਸਟ ਆਪਣੇ ਬੈਚ ਦੇ ਵਿੱਚ ਕੀ ਖਾਸ ਹੋਊਗਾ? ਈ ਐਸ ਐਲ। ਇਹ ਕੀ ਹੈ ਸਰ? ਅਸੀਂ ਕਹਿੰਦੇ ਆ ਸਾਡੇ ਕੋਲ ਹੈਗਾ ਜੀ ਐਸੇ ਦਾ ਪੇਪਰ, ਅਸੀਂ ਕਹਿੰਦੇ ਆ ਸਾਡੇ ਕੋਲ ਹੈਗਾ ਸਟੈਟਸ ਦਾ ਪੇਪਰ ਜਾਂ ਸਟੈਟਸ ਸਬਜੈਕਟ ਹੈਗਾ, ਅਸੀਂ ਕਹਿੰਦੇ ਸਾਡੇ ਕੋਲ ਲੈਂਗੁਏਜ ਪੇਪਰ ਨੇ। ਜੇ ਤੁਸੀਂ ਰਿਜ਼ਲਟ ਦੇ ਵਿੱਚ ਵਧੀਆ ਰੈਂਕ ਲੈ ਕੇ ਆਉਣਾ ਆ ਜਾਂ ਰਿਜ਼ਲਟ ਦੇ ਵਿੱਚ ਆਪਣਾ ਨਾਮ ਚਾਹੁੰਦੇ ਹੋ ਵੀ ਅਸੀਂ ਇੰਟਰਵਿਊ ਲਈ ਜਾਈਏ, ਤਾਂ ਇਹ ਤਿੰਨ ਸਬਜੈਕਟ ਮਿਸ ਨਹੀਂ ਕਰ ਸਕਦੇ, ਜਿਹਦੇ ਵਿੱਚ ਦੋ ਲੈਂਗੁਏਜ ਪੇਪਰ ਹੋ ਗਏ, ਪੰਜਾਬੀ, ਅੰਗਰੇਜ਼ੀ, ਇਹਨਾਂ ਨੂੰ ਮਿਸ ਬਿਲਕੁਲ ਵੀ ਨਹੀਂ ਕਰ ਸਕਦੇ, ਜਿਹਦੇ ਵਿੱਚ ਸਟੈਟਸ ਹੋ ਗਿਆ, ਜਿਹਦੇ ਵਿੱਚ ਐਸੇ ਹੋ ਗਿਆ। ਇਹ ਤਿੰਨ ਇਦਾਂ ਦੇ ਪੋਰਸ਼ਨ ਨੇ ਜਿੱਥੇ ਅਸੀਂ ਜਿੱਥੇ ਅਸੀਂ ਜ਼ਿਆਦਾ ਮਿਹਨਤ ਕਰਾਂਗੇ ਤੇ ਰਿਜ਼ਲਟ ਸਾਨੂੰ ਬਾਕੀਆਂ ਨਾਲੋਂ ਬਹੁਤ ਬਿਹਤਰ ਮਿਲੂਗਾ। ਇਹਦੇ ਉੱਤੇ ਵੀ ਖਾਸ ਧਿਆਨ ਦਿੱਤਾ ਜਾਊਗਾ। ਜਿਵੇਂ ਪ੍ਰੀ ਦੇ ਵਿੱਚ ਹੋਇਆ, ਬਹੁਤ ਸਾਰੇ ਬੱਚਿਆਂ ਨੇ ਮੇਨਸ ਵਧੀਆ ਕਰ ਸੌਰੀ ਬਹੁਤ ਸਾਰੇ ਬੱਚਿਆਂ ਨੇ ਜੀਐਸ ਵਧੀਆ ਕਰ ਲਈ, ਆਪਣੇ ਕੋਲ ਸੀ ਸੈਟ ਚੋਂ ਰਹਿ ਗਏ। ਇੱਦਾਂ ਹੀ ਜੇ ਤੁਸੀਂ ਜੀਐਸ ਬਹੁਤ ਸਟਰੋਂਗ ਆ, ਗੁੱਡ ਹੈ, ਲੇਕਿਨ ਜੇ ਇਹ ਤਿੰਨ ਸਬਜੈਕਟ ਵੀਕ ਰਹਿ ਗਏ ਤਾਂ ਓਬਵੀਅਸ ਆ ਸੀ ਸੈਟ ਵਾਲਾ ਹਾਲ ਹੀ ਹੋ ਜਾਊਗਾ, ਅਸੀਂ ਬਾਹਰ ਹੋ ਜਾਵਾਂਗੇ। ਹਾਲਾਂਕਿ ਉੱਥੇ ਸੀ ਸੈਟ ਕੁਆਲੀਫਾਈਂਗ ਸੀਗਾ, ਇੱਥੇ ਨੰਬਰ ਜੁੜਨ ਇਹਨਾਂ ਸਾਰਿਆਂ ਦੇ। ਸੋ ਸਾਡੇ ਕੋਲੇ ਰਿਜ਼ਲਟ ਲੈਣ ਲਈ ਇੱਕ ਪਲਾਨਿੰਗ ਹੋਣੀ ਚਾਹੀਦੀ ਹੈ। ਇਹ ਤਾਂ ਹੋ ਗਈ ਸਾਡੀਆਂ ਮੇਨ ਅਪਰੋਚਸ ਸਾਡੇ ਬੈਚ ਦੀਆਂ। ਹੋਰ ਅਸੀਂ ਕੀ ਕੀ ਜਿਹੜਾ ਕਵਰ ਕਰਾਂਗੇ ਰੈਗੂਲਰਲੀ, ਜਿਹੜਾ ਕਵਰ ਹੋਊਗਾ, that is first one, ਜਿਹੜੀਆਂ ਨਾਰਮਲੀ ਆਪਣੀਆਂ ਕਲਾਸਿਸ ਹੋਣਗੀਆਂ, ਠੀਕ ਹੈ ਜੀ, ਉਹ ਹੋਣਗੀਆਂ। ਉਹਦੇ ਵਿੱਚ ਨੋਟਸ ਤੁਹਾਨੂੰ ਪ੍ਰੋਵਾਈਡ ਕੀਤੇ ਜਾਣਗੇ, ਕੰਪਲੀਟ ਸਿਲੇਬਸ ਹੋਊਗਾ, ਆਨਸਰ ਰਾਈਟਿੰਗ ਜੋ ਮੈਂ ਦੱਸ ਚੁੱਕਾ, ਡੇਲੀ ਆਨਸਰ ਲਾਈਵ ਜਿਹੜੇ ਸੈਸ਼ਨ ਹੋਣਗੇ ਉਹ ਹੋਣਗੇ, ਟੈਸਟ ਸੀਰੀਜ਼ ਇਨਕਲੂਡ ਹੋਊਗੀ, ਲੈਂਗੁਏਜ ਦੀਆਂ ਕਲਾਸਿਸ ਹੋਣਗੀਆਂ, ਐਸੇ ਉੱਤੇ ਜਾਵਾਂਗੇ ਤੇ ਨਾਲ ਦੀ ਨਾਲ ਹੀ ਕ੍ਰਿਸਪ ਨੋਟਸ ਹੋਣਗੇ, ਕਰੰਟ ਅਫੇਅਰਸ ਵਗੈਰਾ ਸਾਰੇ ਸਬਜੈਕਟਸ ਦੇ ਉਹਨਾਂ ਦੀਆਂ ਕਲਾਸਿਸ ਤੇ ਨੋਟਸ ਵੀ ਤੁਹਾਨੂੰ ਦਿੱਤੇ ਜਾਣਗੇ। ਹੁਣ ਇਹ ਸਾਰਾ ਕੁਝ ਜਿਹੜਾ ਹੈਗਾ ਆ ਸਰ, ਸਾਨੂੰ ਕਿਸ ਤਰੀਕੇ ਦੀਆਂ ਕਲਾਸਿਸ ਹੋਣਗੀਆਂ, ਥੋੜਾ ਟਾਈਮ ਟੇਬਲ ਬਾਰੇ ਮੈਂ ਦੱਸ ਦਵਾਂ। ਸਾਡੇ ਕੋਲ G S one, G S two, G S three, G S four, ਇਹ ਡੇਲੀ ਇੱਕ ਕਲਾਸ ਜਿਵੇਂ ਹੋਇਆ ਕਰੂਗੀ। ਜੀ ਐਸ ਵਨ ਦੀ ਅੱਜ ਹੋ ਗਈ ਆ, ਅਗਲੇ ਦਿਨ ਜੀ ਐਸ ਟੂ ਦੀ ਹੋਊਗੀ, ਅਗਲੇ ਦਿਨ ਜੀ ਐਸ ਥ੍ਰੀ ਦੀ ਹੋਊਗੀ। ਉਹਦੇ ਵਿੱਚ ਜਿਹੜੇ ਜਿਹੜੇ ਸਬਜੈਕਟ ਉਹ ਆਪਾਂ ਕੰਪਲੀਟ ਕਰਾਂਗੇ। ਇਹ ਕਲਾਸ ਲਗਭਗ ਤਿੰਨ ਘੰਟੇ ਦੀ ਹੋਊਗੀ। ਇਹਦੇ ਵਿੱਚ ਟੀਚਰ ਆਊਗਾ, ਜੋ ਤੁਹਾਡੇ ਉਹ ਮੇਨਸ ਓਰੀਐਂਟਡ ਟੌਪਿਕਸ ਨੇ ਜਿੱਥੋਂ ਕੁਐਸਚਨ ਬਣਦੇ ਆ, ਉਹਨਾਂ ਬਾਰੇ ਤੁਹਾਨੂੰ ਪੜ੍ਹਾਇਆ ਜਾਊਗਾ ਵੀ ਕਿੱਦਾਂ ਦੇ ਕੁਐਸਚਨ ਬਣ ਸਕਦੇ, ਕਿੱਦਾਂ ਦੀ ਅਸੀਂ ਅਪਰੋਚ ਰੱਖਣੀ ਆ। ਤੁਹਾਨੂੰ ਉਹਦੇ ਹੈਂਡ ਰਿਟਨ ਨੋਟਸ, ਯਾਨੀ ਕਿ ਨੋਟਸ ਦਿੱਤੇ ਜਾਣਗੇ, ਆਪਣੇ ਕੋਲੇ ਸੌਫਟ ਕਾਪੀਜ਼, ਤੁਸੀਂ ਉਹਨੂੰ ਪ੍ਰਿੰਟ ਕਢਾ ਸਕਦੇ ਹੋ ਕਿਉਂਕਿ ਆਪਣਾ ਆਨਲਾਈਨ ਹੈ ਸਾਰਾ ਕੁਝ। ਉਦੋਂ ਬਾਅਦ ਇਹ ਤਿੰਨ ਘੰਟੇ, ਸਾਢੇ ਤਿੰਨ ਘੰਟੇ ਦੀ ਕਲਾਸ ਹੋਇਆ ਕਰੂਗੀ। ਇਸੇ ਦਿਨ ਮੰਨ ਲਓ ਸੋਮਵਾਰ ਦੀ ਗੱਲ ਕਰ ਲਓ, ਪਹਿਲਾਂ ਇਹ ਕਲਾਸ ਹੋ ਗਿਆ, ਉਦੋਂ ਬਾਅਦ ਤੁਹਾਡੀ ਦੂਜੀ ਜਿਹੜੀ ਕਲਾਸ ਹੋਇਆ ਕਰੂਗੀ, that is ਸਾਡੇ ਕੋਲੇ ਲਾਈਵ ਆਨਸਰ ਰਾਈਟਿੰਗ ਸੈਸ਼ਨ, ਵੀ ਟੀਚਰ ਆਏ, ਉਹਨਾਂ ਨੇ ਆ ਕੇ ਡਿਸਕਸ ਕੀਤਾ, ਤੁਹਾਡੇ ਤੋਂ ਸਵਾਲ ਪੁੱਛੇ, ਦੋ ਘੰਟੇ ਹੋਇਆ ਕਰਨਗੇ ਡੇਲੀ, ਕਿੰਨੇ ਹੋ ਗਏ? ਪੰਜ ਘੰਟੇ ਹੋ ਗਏ। ਉਦੋਂ ਬਾਅਦ ਪੰਜਾਬੀ, ਇੰਗਲਿਸ਼ ਤੇ ਸਟੈਟਸ। ਸੋ ਸੋਮਵਾਰ ਤੋਂ ਸ਼ੁੱਕ ਆਪਣੇ ਮੰਡੇ ਟੂ ਫਰਾਈਡੇ ਸਾਡੇ ਕੋਲ ਇਹ ਸੱਠ ਤੋਂ ਨੌ ਘੰਟੇ ਤੁਹਾਡੇ ਡੇਲੀ ਇਹ ਹੋਇਆ ਕਰਨਗੇ।
ਉਦੋਂ ਬਾਅਦ ਤੁਸੀਂ ਘਰੇ ਜਾ ਕੇ ਬਾਈ ਆਪਦਾ ਜਿਹੜੇ ਤਿੰਨ ਆਨਸਰ ਦਿਆ ਕਰਾਂਗੇ ਇਸ ਕਲਾਸ ਦੇ ਵਿੱਚ, ਉਹ ਲਿਖਣੇ ਆ, ਅਗਲੇ ਦਿਨ ਆ ਕੇ ਡਿਸਕਸ ਕਰਨੇ ਆ। ਇੱਦੀ ਜਦੋਂ ਸੈਟਰਡੇ ਸੰਡੇ ਆਊਗਾ, ਸੈਟਰਡੇ ਸੰਡੇ ਐਸੇ ਦੀ ਕਲਾਸ ਸਪੈਸ਼ਲ ਹੋਇਆ ਕਰੂਗੀ, ਸਪੈਸ਼ਲ ਕਰੰਟ ਅਫੇਅਰਸ ਦੀ ਕਲਾਸ ਹੋਇਆ ਕਰੂਗੀ ਦੋ ਦੋ ਤਿੰਨ ਤਿੰਨ ਘੰਟੇ ਦੀਆਂ, ਤੇ ਤੁਸੀਂ ਸੈਟਰਡੇ ਸੰਡੇ ਟੈਸਟ ਸੀਰੀਜ਼ ਦੇ ਆਨਸਰ ਵੀ ਕਰਨੇ ਨੇ। ਇਹ ਤਾਂ ਹੋਗਾ ਕਲਾਸਿਸ ਦਾ ਇੱਕ ਰਫ ਜਿਹਾ ਆਈਡੀਆ, ਤੁਹਾਨੂੰ ਪ੍ਰੋਪਰ ਟਾਈਮ ਟੇਬਲ ਜਿਹੜਾ ਉਹ ਐਡਮਿਸ਼ਨ ਦੇ ਦੌਰਾਨ ਅਵੇਲੇਬਲ ਹੋ ਜਾਊਗਾ ਜੀ। ਹੁਣ ਇਸ ਤੋਂ ਬਾਅਦ ਸਰ ਟੈਸਟ ਸੀਰੀਜ਼ ਦਾ ਕੀ ਸਿਨੈਰੀਓ ਰਹੂਗਾ, ਕਿਉਂਕਿ ਟੈਸਟ ਸੀਰੀਜ਼ ਬੈਚ ਦਾ ਹਿੱਸਾ ਆ। ਸੋ ਟੈਸਟ ਸੀਰੀਜ਼ ਦੀ ਗੱਲ ਕਰ ਲਈਏ, ਟਵੰਟੀ ਫਸਟ ਦਸੰਬਰ ਨੂੰ ਸਾਡਾ ਜੀਐਸ ਦਾ ਫੁੱਲ ਟੈਸਟ ਹੋਊਗਾ, ਟਵੰਟੀ ਏਟਥ ਨੂੰ ਹੋਊਗਾ, ਤਿੰਨ ਜਿਹੜੀ ਤਿੰਨ ਜਨਵਰੀ ਉਦੋਂ ਨੂੰ ਐਸੇ ਹੋਊਗਾ। ਮਤਲਬ ਇੱਕ ਅਸੀਂ ਪਹਿਲੇ ਪਹਿਲੇ ਟੈਸਟ ਦੱਸਿਆ, ਇਦੋਂ ਬਾਕੀ ਚੱਲਦੇ ਰਹਿਣਗੇ, ਠੀਕ ਹੈ। ਸੋ ਇਸ ਤਰੀਕੇ ਨਾਲ ਇੱਕ ਪੂਰਾ ਪਲਾਨਡ ਬੈਚ ਹੈ ਜਿਹੜਾ ਤੁਹਾਡੀ ਰਿਜ਼ਲਟ, ਤੁਹਾਡੀ ਸਿਲੈਕਸ਼ਨ ਨੂੰ ਜ਼ਰੂਰ ਸੌਖਾ ਕਰਨ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਦਾਅਵੇ ਥੋੜ੍ਹੇ ਹੁੰਦੇ ਕਿ ਸੌ ਪਰਸੈਂਟ ਕਰਨਾ ਥੋੜ੍ਹਾ ਔਖਾ, ਲੇਕਿਨ ਹਾਂ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਸਭ ਤੋਂ ਬੈਸਟ ਕੰਟੈਂਟ, ਸਭ ਤੋਂ ਬੈਸਟ ਪਲਾਨਿੰਗ ਹੋਊਗੀ, ਸੋ that ਕਿ ਤੁਹਾਡੇ ਸੁਪਨੇ ਸੱਚ ਹੋ ਜਾਣ, ਕਿਉਂਕਿ ਸਭ ਤੋਂ ਕੀਮਤੀ ਕੀ ਆ? ਤੁਹਾਡੇ ਸੁਪਨੇ। ਮੈਂ ਕਹੂੰਗਾ ਬੈਚ ਆ, ਬੈਚ ਇੰਨਾ ਮਹਿੰਗਾ ਨਹੀਂ ਹੈਗਾ, ਇੰਨਾ ਮਹਿੰਗਾ ਨਹੀਂ ਬੈਚ ਕਿ ਤੁਸੀਂ ਕੋਲ ਬਹੁਤ ਪੈਸੇ ਨਹੀਂ, ਤੁਹਾਡੇ ਸੁਪਨੇ ਬਹੁਤ ਮਹਿੰਗੇ ਨੇ। ਤੁਹਾਡੇ ਸੁਪਨਿਆਂ ਨੂੰ ਸੱਚ ਕਰਨ ਦੇ ਲਈ ਸਿਰਫ ਸਤਾਰਾਂ ਹਜ਼ਾਰ ਛੇ ਸੌ ਰੁਪਈਆ ਫੀਸ ਹੋਊਗੀ, ਜਿਹਦੇ ਵਿੱਚ ਟੈਸਟ ਸੀਰੀਜ਼ ਸਾਰਾ ਕੁਝ ਹੋਊਗਾ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ ਜੀ। ਸੋ I hope ਤੁਹਾਨੂੰ ਸਾਰੀ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਜੇ ਕੋਈ ਫ੍ਰੀ ਗਾਈਡੈਂਸ ਚਾਹੀਦੀ ਹੈ, ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ, ਇਸ ਨੰਬਰ ਦੇ ਉੱਤੇ ਕਾਲ ਕਰੋ ਤੇ ਤੁਸੀਂ ਨੰਬਰ 'ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਐਡਮਿਸ਼ਨ ਲੈਣੀ ਹੈ, ਸਾਡੇ ਨਾਲ ਗੱਲਬਾਤ ਕਰਨੀ ਹੈ, ਸਭ ਕੁਝ। ਸੋਲਾਂ ਦਸੰਬਰ ਤੋਂ ਆਪਣੀਆਂ ਕਲਾਸਿਸ ਸਟਾਰਟ ਨੇ, ਕਲਾਸਿਸ ਰਿਕਾਰਡਡ ਤੇ ਲਾਈਵ ਦੋਨੋਂ ਫਾਰਮ ਦੇ ਵਿੱਚ ਹੋਣਗੀਆਂ। ਤੁਸੀਂ ਆਪਦੀ ਤਿਆਰੀ ਨੂੰ ਬੈਸਟ ਕਰੋ, ਠੀਕ ਹੈ। ਜਿਹੜੇ ਬੱਚੇ ਕਨਫਰਮ ਹੈ, ਆਪਣੇ ਆਪ ਤੇ ਕੌਨਫੀਡੈਂਟ ਹੈਗੇ ਆ ਵੀ ਸਰ ਅਸੀਂ ਜ਼ਰੂਰ ਮੇਨਸ ਲਿਖਾਂਗੇ, ਉਹ ਇਸ ਬੈਚ ਨੂੰ ਜੁਆਇਨ ਕਰ ਸਕਦੇ ਨੇ। ਸਾਡੇ ਵੱਲੋਂ ਇੱਕ ਸੌ ਇੱਕ ਪਰਸੈਂਟ ਹੋਊਗਾ। ਸੋ ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਟਾਟਾ।